ਮਾਡਰਨ ਸਾਇੰਸ ਇਹ ਬ੍ਰਹਿਮੰਡ ਦੇ ਬਾਰੇ ਸਿਰਫ ਓਨਾ ਕੁ ਜਾਣ ਪਾਈ ਆ ਜਿੰਨੀ ਦੂਰੋਂ ਲਾਈਟ ਅੱਜ ਤੱਕ ਉਹਨਾਂ ਨੇ ਰਿਸੀਵ ਕੀਤੀ ਹੈ ਟੈਲੀਸਕੋਪਾਂ ਰਾਹੀਂ, ਚਾਹੇ ਉਹ ਹੱਬਲ ਹੋਵੇ, ਚਾਹੇ ਉਹ ਜੇਮਸ ਵੈਬ ਹੋਵੇ। ਤਾਂ ਉਹਨਾਂ ਨੇ ਕਿਹਾ ਵੀ ਇੱਥੋਂ ਉੱਥੋਂ ਤੱਕ ਲਾਈਟ ਆਉਂਦੀ ਆ, ਇਸ ਤੋਂ ਅੱਗੇ ਕੀ ਆ ਸਾਨੂੰ ਕੁਛ ਨਹੀਂ ਪਤਾ ਗਾ, ਯੂਨੀਵਰਸ ਫੈਲ ਰਿਹਾ ਗਾ। ਔਰ ਇਨਸਾਨ ਦੇ ਬਾਰੇ ਜਿਹੜੀ ਉਹਨਾਂ ਕੋਲੇ ਜਾਣਕਾਰੀ ਆ ਕਿ ਇਹ ਇੱਕ ਪਾਰਟ ਆਫ ਕੌਨਸ਼ੀਅਸਨੈਸ ਆ, ਇਨਸਾਨ ਦਾ ਜੀਵਨ ਇੱਕ ਪਾਰਟ ਆਫ ਕੌਨਸ਼ੀਅਸਨੈਸ ਆ ਔਰ ਜੀਵਨ ਬ੍ਰਹਿਮੰਡ ਤੇ ਹੋਣਾ ਇੱਕ ਦੁਰਲੱਭ ਘਟਨਾ ਹੈ ਔਰ ਇਹ ਹੋਰ ਕਿਤੇ ਵੀ ਨਹੀਂ ਦੇਖੀ ਜਾ ਸਕੀ। ਇਨਸਾਨ ਚਾਹ ਕੇ ਵੀ ਕਿਸੇ ਦੂਜੀ ਗੈਲੈਕਸੀ ਤੇ ਜਾ ਨਹੀਂ ਸਕਦਾ, ਕਿਉਂਕਿ ਉਹ ਲਾਈਟ ਦੀ ਸਪੀਡ ਦੇ ਨਾਲੋਂ ਵੱਧ ਤੇਜ਼ੀ ਦੇ ਨਾਲ ਐਕਸਪੈਂਡ ਹੋ ਰਹੀਆਂ, ਫੈਲ ਰਹੀਆਂ। ਮਤਲਬ ਜੇ ਕਿਧਰੇ ਇਨਸਾਨ ਨੇ ਕਦੇ ਲਾਈਟ ਦੀ ਸਪੀਡ ਹਾਸਲ ਵੀ ਕਰ ਲਈ ਤਾਂ ਵੀ ਉਹ ਕਿਸੇ ਹੋਰ ਗੈਲੈਕਸੀ ਤੇ ਨਹੀਂ ਜਾ ਸਕਦਾ। ਹੋਰ ਗੈਲੈਕਸੀਆਂ ਤੇ ਹੋਰ ਜਿਹੜੇ ਤਾਰੇ ਹੋਣਗੇ, ਉੱਥੇ ਗ੍ਰਹਿ ਹੋਣਗੇ, ਬਹੁਤ ਤਰ੍ਹਾਂ ਦਾ ਜੀਵਨ ਹੋ ਸਕਦਾ, ਬਹੁਤ ਤਰ੍ਹਾਂ ਦੇ ਜੀਵ ਹੋ ਸਕਦੇ ਆ। ਇਨਸਾਨ ਨੂੰ ਪਤਾ ਲੱਗ ਸਕਦਾ ਕਿ ਆਖਰ ਜੀਵਨ ਦਾ ਮਕਸਦ ਕੀ ਆ, ਜੀਵਨ ਕਿਉਂ ਪਨਪਿਆ ਔਰ ਅਸੀਂ ਹੈ ਕਿੱਥੇ ਕੁ, ਕਿਸ ਵਜ੍ਹਾ ਦੇ ਨਾਲ ਇਹ ਯੂਨੀਵਰਸ ਦੇ ਵਿੱਚ ਐਗਜ਼ਿਸਟ ਕਰਦੇ ਹਾਂ। ਤਾਂ ਮਾਡਰਨ ਸਾਇੰਸ ਦੀ ਸਮਝ ਹਲੇ ਤੱਕ ਇੰਨੀ ਕੁ ਆ। ਜਦੋਂ ਕਿਤੇ ਹੋਰ ਦੂਰੋਂ ਲਾਈਟ ਰਿਸੀਵ ਹੋਊਗੀ, ਉਹ ਐਕਸਪਲੇਨ ਕਰਨਗੇ ਕਿ ਹਾਂ, ਇੱਥੇ ਫਲਾਨੀ ਚੀਜ਼ ਆ। ਤਾਂ ਖੁਦ ਆਪਣੇ ਬਾਰੇ ਇਨਸਾਨ ਖੁਦ ਦੇ ਦਿਮਾਗ ਬਾਰੇ ਸਿਰਫ 30% 32% ਹਿੱਸੇ ਬਾਰੇ ਉਹ ਪਤਾ ਲਗਾ ਸਕਿਆ ਕਿ ਕੀ ਕਪੈਸਿਟੀ ਆ। ਅੰਦਾਜ਼ੇ ਲਗਾਇਆ ਕਿ ਇੰਨਾ ਇੰਨਾ ਟੈਰਾਬਾਈਟ ਇਹਦੀ ਮੈਮਰੀ ਹੋ ਸਕਦੀ ਆ, ਇੰਨੇ ਹਜ਼ਾਰ ਫਿਲਮਾਂ ਦੇ ਬਰਾਬਰ ਹੋ ਸਕਦੀ ਆ, ਪਰ ਐਕਚੁਅਲ ਦੇ ਵਿੱਚ ਕੁਛ ਵੀ ਨਹੀਂ ਜਾਣਦੇ। ਤਾਂ ਜੋ ਕੁਝ ਵੀ ਤੁਸੀਂ ਆਸੇ-ਪਾਸੇ ਦੇਖ ਰਹੇ ਆ, ਕਿੱਡੀਆਂ ਕਿੱਡੀਆਂ ਬਿਲਡਿੰਗਾਂ, ਜਹਾਜ਼, ਮਾਡਰਨ ਤਕਨੀਕਾਂ, ਹੋਲੋਗ੍ਰਾਮ, ਇਹ ਸਿਰਫ ਇਨਸਾਨ ਨੇ ਬਣਾਇਆ। ਪਹਿਲਾਂ ਇਹ ਚੀਜ਼ ਉਹਦੇ ਖਿਆਲ ਦੇ ਵਿੱਚ ਆਉਂਦੀ ਆ, ਇਮੈਜੀਨੇਸ਼ਨ ਕਰਦਾ ਉਹ, ਫਿਰ ਉਹਨੂੰ ਅਸਲੀ ਰੂਪ ਦਿੰਦਾ ਗਾ। ਤਾਂ ਤੁਸੀਂ ਵੀ ਬੜਾ ਕੁਛ ਕਰ ਸਕਦੇ ਆ। ਤੁਸੀਂ ਵੀ ਇਹ ਸੋਚ ਸਕਦੇ ਆ ਕਿ ਜੀਵਨ ਦਾ ਮਕਸਦ ਕੀ ਆ, ਧਰਤੀ ਤੇ ਜੀਵਨ ਕਿਉਂ ਆ। ਤੁਹਾਨੂੰ ਕੁਛ ਨਹੀਂ ਹੋਇਆ ਵੀ ਤੁਸੀਂ ਪਤਾ ਨਾ ਕਰ ਸਕੋ। ਵਿਗਿਆਨੀ ਕੋਈ ਲਹਿਦਾ ਕੁਛ ਲੈ ਕੇ ਨਹੀਂ ਪੈਦਾ ਹੁੰਦੇਗੇ, ਉਹ ਵੀ ਤੁਹਾਡੇ ਵਰਗੇ ਹੀ ਇਨਸਾਨ ਆ। ਤਾਂ ਕਦੇ ਸੋਚਿਆ ਕਰੋ ਬੈਠ ਕੇ ਕਿ ਜੀਵਨ ਦਾ ਮਕਸਦ ਕੀ ਆ, ਇਹ ਧਰਤੀ ਤੇ ਇਹ ਬ੍ਰਹਿਮੰਡ ਤੇ ਜੀਵਨ ਹੋਣ ਦਾ ਕਿਹਨੂੰ ਫਾਇਦਾ ਜਾਂ ਨੁਕਸਾਨ ਆ, ਅਸੀਂ ਹੈ ਕਿੱਥੇ ਕੁ ਜੇ ਔਰ ਆਸੇ-ਪਾਸੇ ਹੋਰ ਕੀ ਕੁਝ ਹੋ ਸਕਦਾ ਗਾ। ਇਹ ਚੀਜ਼ਾਂ ਵੱਲ ਕਦੇ ਗੌਰ ਕਰਿਆ ਕਰੋ। ਨਹੀਂ ਤਾਂ ਜਿਹੜੀ ਨੋਰਮਲ ਜਿਹੜਾ ਪੈਸੇ ਦੀ ਜਿਹੜੀ ਰਸੀਦਾਂ ਬਣਾ ਕੇ ਛੱਡ ਦਿੱਤੀਆਂ, ਕਿਉਂਕਿ ਜੇ ਇਹ ਚੀਜ਼ਾਂ ਨਾ ਕਰੀਆਂ ਜਾਣ ਫਿਰ ਮਾਰਾ ਮਾਰੀ ਸ਼ੁਰੂ ਹੋ ਜਾਂਦੀ ਆ, ਇੱਕ ਦੂਜੇ ਤੋਂ ਲੁੱਟ ਖੋਹ ਸ਼ੁਰੂ ਹੋ ਜਾਂਦੀ ਆ, ਤਕੜਾ ਚੀਜ਼ਾਂ ਜ਼ਿਆਦਾ ਹਥਿਆ ਲੈਂਦਾ, ਮਾੜੇ ਮਾੜੇ ਰਹਿ ਜਾਂਦੇ ਆ। ਇਸ ਲਈ ਸੰਵਿਧਾਨ ਬਣਾਏ ਆ, ਕਰੰਸੀ ਛਾਪੀ ਆ, ਲੋਕ ਆਪੋ ਆਪਣਾ ਤਰੀਕੇ ਦੇ ਨਾਲ ਰੋਟੀ ਪਾਣੀ ਆਪਦਾ ਕਮਾ ਕੇ ਖਾਈ ਜਾਂਦੇ ਆ। ਇਹ ਇੱਕ ਪੂਰਾ ਢਾਂਚਾ ਸੋਚ ਸਮਝ ਕੇ ਬਣਾਇਆ ਹੋਇਆ ਹੈ। ਫਸ ਸਾਰੇ ਇਹਦੇ ਵਿੱਚ ਹੀ ਗਏ ਕਿ ਲਓ ਜੀ, ਆਹ ਹੁਣ ਪੈਸੇ ਬਣਾ ਤੇ ਤਾਂ ਆਹ ਚੀਜ਼ਾਂ ਬਣਾ ਲਓ, ਆਹ ਖਰੀਦ ਲਵੋ, ਠੀਕ ਆ, ਫਿਰ ਲੋਨ ਸਿਸਟਮ ਫਲਾਣਾ ਢਮਕਾਣਾ। ਲੋਕ ਤਾਂ ਯਾਰ ਇਹਨਾਂ ਚੀਜ਼ਾਂ 'ਚ ਹੀ ਫਸੇ ਪਏ ਆ, ਜਿਹੜੀਆਂ ਟੈਂਪਰੇਰੀ ਚੀਜ਼ਾਂ ਬਣਾਈਆਂ ਇਨਸਾਨ ਨੇ।
ਜਿਹੜੀਆਂ ਸਮੱਸਿਆਵਾਂ ਤੋਂ ਬਚਣ ਲਈ ਲੋਕ ਨਹੀਂ ਲੜ ਲੜ ਮਰ ਜਾਣਗੇ। ਤਾਂ ਅਸਲੀ ਚੀਜ਼ਾਂ ਕੁਛ ਸੋਚਣ ਵਾਲੀਆਂ ਹੋਰ ਹੀ ਆ, ਜਿਨ੍ਹਾਂ ਬਾਰੇ ਕੋਈ ਸੋਚਦਾ ਤੱਕ ਨਹੀਂ ਹੈਗਾ। ਕਦੇ ਵਿਹਲੇ ਟਾਈਮ ਸੋਚ ਕੇ ਦੇਖਿਓ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਵਿਜ਼ਡਮ।